ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਖਬਰਾਂ ਹੁਣ ਤੱਕ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪ੍ਰਭਾ ਸ਼ਰਮਾ। ਖਬਰਾਂ ਦਾ ਸਿਲਸਿਲਾ ਜਾਰੀ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਕਰ ਲੈਂਦੇ ਹਾਂ ਕਿ ਕਿਹੜੀਆਂ ਖਬਰਾਂ ਖਾਸ ਹਨ। ਟਰੰਪ ਦੀ ਕੈਨੇਡੀਅਨ ਸਮਾਨ ਤੇ ਟੈਕਸ ਦੀ ਫੀਸਦ ਵਧਾਉਣ ਦੀ ਯੋਜਨਾ, ਪੈਂਤੀ ਫੀਸਦ ਤੱਕ ਵਧਾਇਆ ਜਾਵੇਗਾ ਟੈਕਸ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵਿਦੇਸ਼ ਯਾਤਰਾਵਾਂ ਤੇ ਸੇਧਿਆ ਨਿਸ਼ਾਨਾ। ਇੰਗਲੈਂਡ ਵਰਸਸ ਇੰਡੀਆ ਦੇ ਤੀਸਰੇ ਟੈਸਟ ਮੈਚ ਦੇ ਕੱਲ ਪਹਿਲੇ ਦਿਨ ਇੰਗਲੈਂਡ ਨੇ ਚਾਰ ਵਿਕਟਾਂ ਦੇ ਨੁਕਸਾਨ ਨਾਲ ਬਣਾਈਆਂ ਦੋ ਸੌ ਇਕਵੰਜਾ ਦੌੜਾਂ। ਗੁਰੂਗ੍ਰਾਮ 'ਚ ਟੈਨਿਸ ਖਿਡਾਰੀ ਧੀ ਨੂੰ ਉਸਦੇ ਹੀ ਪਿਤਾ ਵੱਲੋਂ ਗੋਲੀਆਂ ਮਾਰ ਕੇ ਉਤਾਰਿਆ ਗਿਆ ਮੌਤ ਦੇ ਘਾਟ। YouTube ਦਾ ਵੱਡਾ ਫੈਸਲਾ, ਦਸ ਸਾਲ ਪੁਰਾਣੇ ਫੀਚਰ ਨੂੰ ਕਰ ਰਿਹਾ ਹੈ ਬੰਦ, ਕ੍ਰੀਏਟਰਸ ਨੂੰ ਪੈਸਾ ਕਮਾਉਣਾ ਹੋ ਜਾਵੇਗਾ ਮੁਸ਼ਕਿਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਟਰੰਪ ਦੀ ਕੈਨੇਡੀਅਨ ਸਮਾਨ ਤੇ ਟੈਕਸ ਦੀ ਫੀਸਦ ਵਧਾਉਣ ਦੀ ਯੋਜਨਾ, ਪੈਂਤੀ ਫੀਸਦ ਤੱਕ ਵਧਾਉਣਗੇ ਟਰੰਪ ਟੈਕਸ। ਦੋ ਉੱਤਰੀ ਅਮਰੀਕੀ ਦੇਸ਼ਾਂ ਵਿਚਾਲੇ ਤਣਾਅ ਹੋਰ ਡੂੰਘਾ ਹੁੰਦਾ ਪਿਆ ਦਿਖਾਈ ਦੇ ਰਿਹਾ ਹੈ, ਕਿਉਂਕਿ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਟਰੰਪ ਨੇ ਇੱਕ ਟੈਕਸ ਪੱਤਰ ਭੇਜਿਆ। ਇਸ ਪੱਤਰ ਦੇ ਵਿੱਚ ਟਰੰਪ ਨੇ ਦੱਸਿਆ ਹੈ ਕਿ ਉਹ ਕੈਨੇਡੀਅਨ ਦਰਾਮਦ ਕੀਤੀਆਂ ਗਈਆਂ ਵਸਤਾਂ ਤੇ ਟੈਕਸ ਪੈਂਤੀ ਫੀਸਦੀ ਤੱਕ ਵਧਾਉਣਗੇ। ਫਰਵਰੀ ਵਿੱਚ ਟਰੰਪ ਵੱਲੋਂ ਪਹਿਲਾਂ ਪੱਚੀ ਫੀਸਦੀ ਟੈਕਸ ਐਲਾਨਿਆ ਗਿਆ ਸੀ, ਪਰ ਇਹ ਵਾਧੇ ਦਾ ਕਾਰਨ ਕੈਨੇਡਾ ਨੂੰ ਫੈਂਟਾਨਿਲ ਦੀ ਤਸਕਰੀ ਤੇ ਕਾਰਵਾਈ ਕਰਨ ਲਈ ਪ੍ਰੇਰਿਤ ਕਰਨਾ ਦੱਸਿਆ ਗਿਆ ਹੈ। ਵਧੀਆਂ ਹੋਈਆਂ ਦਰਾਂ ਇੱਕ ਅਗਸਤ ਤੋਂ ਲਾਗੂ ਹੋਣਗੀਆਂ। ਟਰੰਪ ਨੇ ਪੱਤਰ ਦੇ ਵਿੱਚ ਲਿਖਿਆ, ਮੈਨੂੰ ਇਹ ਦੱਸਣਾ ਪਵੇਗਾ ਕਿ ਫੈਂਟਾਨਿਲ ਕੈਨੇਡਾ ਨਾਲ ਇਹ ਸਾਡੀ ਇਕਲੌਤੀ ਚੁਣੌਤੀ ਨਹੀਂ ਹੈ। ਇਸ ਦੀਆਂ ਕਈ ਟੈਕਸ ਅਤੇ ਗੈਰ ਟੈਕਸ ਨੀਤੀਆਂ ਅਤੇ ਵਪਾਰਕ ਰੁਕਾਵਟਾਂ ਹਨ। ਟਰੰਪ ਦੇ ਪੱਤਰ ਤੋਂ ਕੁਝ ਘੰਟੇ ਪਹਿਲਾਂ ਕਾਰਨੀ ਨੇ ਐਕਸ ਪਲੇਟਫਾਰਮ ਤੇ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨਾਲ ਆਪਣੀ ਇੱਕ ਤਸਵੀਰ ਸਾਂਝੀ ਕੀਤੀ ਸੀ। ਉਹਨਾਂ ਕਿਹਾ ਕਿ ਆਲਮੀ ਵਪਾਰਕ ਚੁਣੌਤੀਆਂ ਦੇ ਮੱਦੇਨਜ਼ਰ ਦੁਨੀਆ ਕੈਨੇਡਾ ਵਰਗੇ ਭਰੋਸੇਯੋਗ ਆਰਥਿਕ ਭਾਈਵਾਲਾਂ ਵੱਲ ਮੁੜ ਰਹੀ ਹੈ। ਇਸ ਦੌਰਾਨ ਟਰੰਪ ਨੇ ਕਈ ਦੇਸ਼ਾਂ ਨੂੰ ਟੈਕਸ ਪੱਤਰ ਭੇਜੇ ਹਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵਿਦੇਸ਼ ਯਾਤਰਾਵਾਂ ਤੇ ਸੇਧਿਆ ਨਿਸ਼ਾਨਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵਿਦੇਸ਼ ਯਾਤਰਾਵਾਂ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਉਹ ਵਿਦੇਸ਼ਾਂ ਦਾ ਦੌਰਾ ਕਰਨ ਲਈ ਸਮਾਂ ਕੱਢ ਸਕਦੇ ਹਨ, ਪਰ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀਆਂ ਚਿੰਤਾਵਾਂ ਨੂੰ ਹੱਲ ਕਰਨ ਵਿੱਚ ਬਿਲਕੁਲ ਅਸਫਲ ਸਾਬਿਤ ਹੁੰਦੇ ਹਨ। ਮਾਨ ਨੇ ਮੋਦੀ ਦੀਆਂ ਆਲੋਚਨਾ ਕਰਦੇ ਕਿਹਾ ਕਿ ਉਹ ਦਸ ਹਜ਼ਾਰ ਦੀ ਆਬਾਦੀ ਵਾਲੇ ਦੇਸ਼ ਤੋਂ ਮਿਲੇ ਵਿਦੇਸ਼ੀ ਸਨਮਾਨ ਦਾ ਜਸ਼ਨ ਮਨਾਉਂਦੇ ਹਨ, ਜਦੋਂ ਕਿ ਦੇਸ਼ ਦੇ ਜ਼ਰੂਰੀ ਮੁੱਦਿਆਂ ਨੂੰ ਨਜ਼ਰਅੰਦਾਜ਼ ਕਰ ਰਹੇ ਹਨ। ਮਾਨ ਨੇ ਕਿਹਾ ਕਿ ਪਤਾ ਨਹੀਂ ਕਿਹੜੇ-ਕਿਹੜੇ ਦੇਸ਼ ਮੈਗਨੀਸ਼ੀਆ, ਗਾਲਵੇਸ਼ੀਆ, ਤਰਵੇਸ਼ੀਆ ਵਿੱਚ ਉਹ ਘੁੰਮਦੇ ਰਹਿੰਦੇ ਹਨ, ਪਰ ਉਹ ਉਸ ਦੇਸ਼ ਵਿੱਚ ਨਹੀਂ ਰਹਿ ਰਹੇ ਜਿੱਥੇ ਇੱਕ ਸੌ ਚਾਲੀ ਕਰੋੜ ਲੋਕ ਰਹਿੰਦੇ ਹਨ। ਜਿਨ੍ਹਾਂ ਦੇਸ਼ਾਂ ਵਿੱਚ ਉਹ ਜਾ ਰਹੇ ਹਨ, ਉਹਨਾਂ ਦੀ ਆਬਾਦੀ ਸਿਰਫ ਤੇ ਸਿਰਫ ਦਸ ਹਜ਼ਾਰ ਹੈ ਅਤੇ ਉਹਨਾਂ ਨੂੰ ਉੱਥੇ ਸਭ ਤੋਂ ਵੱਡਾ ਪੁਰਸਕਾਰ ਮਿਲਿਆ। ਇੱਥੇ ਦਸ ਹਜ਼ਾਰ ਲੋਕ ਜੇਸੀਬੀ ਮਸ਼ੀਨ ਦੇਖਣ ਲਈ ਇਕੱਠੇ ਹੋ ਜਾਂਦੇ ਹਨ। ਪ੍ਰਧਾਨ ਮੰਤਰੀ ਤੇ ਨਿਸ਼ਾਨਾ ਸਾਧਦੇ ਹੋਏ ਮਾਨ ਨੇ ਅੱਗੇ ਕਿਹਾ ਕਿ ਉਹਨਾਂ ਨੇ ਗਿਆਰਾਂ ਸਾਲਾਂ ਵਿੱਚ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ। ਉਧਰ ਵਿਦੇਸ਼ ਮੰਤਰਾਲੇ ਨੇ ਮਾਨ ਦੀ ਆਲੋਚਨਾ ਨੂੰ ਨਾਮਨਜ਼ੂਰ ਕੀਤਾ। ਉਹਨਾਂ ਦਾ ਨਾਮ ਲਏ ਬਿਨਾਂ ਹੀ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਭਾਰਤ ਸਰਕਾਰ ਇੱਕ ਸੂਬਾ ਅਥਾਰਟੀਆਂ ਵੱਲੋਂ ਕੀਤੀ ਗਈ ਅਯੋਗ ਟਿੱਪਣੀਆਂ ਤੋਂ ਆਪਣੇ ਆਪ ਨੂੰ ਵੱਖ ਕਰਦੀ ਹੈ। ਇਸ ਨਾਲ ਭਾਰਤ ਦੇ ਦੋਸਤਾਨਾ ਦੇਸ਼ਾਂ ਨਾਲ ਸੰਬੰਧਾਂ ਨੂੰ ਨੁਕਸਾਨ ਪਹੁੰਚਦਾ ਹੈ।
ਇੰਗਲੈਂਡ ਵਰਸਸ ਇੰਡੀਆ ਤੀਸਰੇ ਟੈਸਟ ਮੈਚ ਦੇ ਪਹਿਲੇ ਦਿਨ ਇੰਗਲੈਂਡ ਨੇ ਚਾਰ ਵਿਕਟਾਂ ਦੇ ਨੁਕਸਾਨ ਨਾਲ ਬਣਾਈਆਂ ਦੋ ਸੌ ਇਕਵੰਜਾ ਦੌੜਾਂ। ਭਾਰਤ ਅਤੇ ਇੰਗਲੈਂਡ ਵਿਚਾਲੇ ਕ੍ਰਿਕਟ ਦਾ ਮੱਕਾ ਕਹੇ ਜਾਂਦੇ ਲਾਰਡਸ ਦੇ ਮੈਦਾਨ ਤੇ ਖੇਡੇ ਜਾ ਰਹੇ ਤੀਸਰੇ ਮੈਚ ਵਿੱਚ ਕੱਲ੍ਹ ਇੰਗਲੈਂਡ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਪਹਿਲੇ ਦਿਨ ਦੀ ਖੇਡ ਖਤਮ ਹੋਣ ਮੌਕੇ ਚਾਰ ਵਿਕਟਾਂ ਦੇ ਨੁਕਸਾਨ ਨਾਲ ਦੋ ਸੌ ਇਕਵੰਜਾ ਦੌੜਾਂ ਬਣਾ ਲਈਆਂ। ਜੋ ਰੂਟ ਨੜਿਨਵੇਂ ਦੌੜਾਂ ਅਤੇ ਕਪਤਾਨ ਬੈਨ ਸਟੋਕ ਇੱਕ ਸੌ ਉਨਤਾਲੀ ਦੌੜਾਂ ਬਣਾ ਕੇ ਨਾਬਾਦ ਰਹੇ। ਪਹਿਲੇ ਦਿਨ ਤਿੰਨ ਸੈਸ਼ਨਾਂ ਦੌਰਾਨ ਤਿਰਾਸੀ ਓਵਰਾਂ ਦੀ ਖੇਡ ਖੇਡੀ ਗਈ। ਰੂਟ ਨੇ ਇੱਕ ਸੌ ਇਕਾਨਵੇਂ ਗੇਂਦਾਂ ਵਿੱਚ ਨੌ ਚੌਕਿਆਂ ਦੀ ਮਦਦ ਨਾਲ ਨਾਬਾਦ ਨੜਿਨਵੇਂ ਦੌੜਾਂ ਬਣਾਈਆਂ। ਭਾਰਤ ਲਈ ਨਿਤਿਸ਼ ਰਾਣਾ ਨੇ ਦੋ, ਜਦੋਂ ਕਿ ਇੱਕ ਇੱਕ ਵਿਕਟ ਜਸਪ੍ਰੀਤ ਬੁਮਰਾਹ ਅਤੇ ਰਵਿੰਦਰ ਜਡੇਜਾ ਨੇ ਲਈ। ਪੰਜ ਮੈਚਾਂ ਦੀ ਟੈਸਟ ਲੜੀ ਹਾਲ ਦੀ ਘੜੀ ਇੱਕ ਇੱਕ ਨਾਲ ਬਰਾਬਰ ਤੇ ਹੈ। ਭਾਰਤ ਨੇ ਤੀਜੇ ਟੈਸਟ ਲਈ ਟੀਮ 'ਚ ਇੱਕ ਤਬਦੀਲੀ ਕੀਤੀ ਹੈ। ਗੇਂਦਬਾਜ਼ ਪ੍ਰਸਿੱਧ ਕ੍ਰਿਸ਼ਨਾ ਦੀ ਥਾਂ ਤੇ ਜਸਪ੍ਰੀਤ ਬੁਮਰਾਹ ਨੂੰ ਟੀਮ ਵਿੱਚ ਸ਼ਾਮਿਲ ਕੀਤਾ ਗਿਆ ਹੈ। ਭਾਰਤੀ ਗੇਂਦਬਾਜ਼ ਨਿਤਿਸ਼ ਰੈਡੀ ਨੇ ਇੰਗਲੈਂਡ ਦੀ ਟੀਮ ਨੂੰ ਸ਼ੁਰੂਆਤੀ ਝਟਕੇ ਦਿੱਤੇ। ਰੈਡੀ ਨੇ ਬੈਨ ਡਰੇਕ ਤੇ ਜੈਕ ਕਰੋਲੀ ਨੂੰ ਆਊਟ ਕੀਤਾ। ਇਸ ਮਗਰੋਂ ਓਲੀ ਪੋਪ ਤੇ ਜੋ ਰੂਟ ਨੇ ਪਾਰੀ ਸੰਭਾਲਦਿਆਂ ਤੀਸਰੀ ਵਿਕਟ ਲਈ ਇੱਕ ਸੌ ਨੌ ਦੌੜਾਂ ਦੀਆਂ ਜੋੜੀ ਸਾਂਝੀ ਕੀਤੀ, ਜਿਸ ਦੌਰਾਨ ਓਲੀ ਪੋਪ ਚੁਤਾਲੀ ਦੌੜਾਂ ਦੇ ਸਕੋਰ ਤੇ ਰਵਿੰਦਰ ਜਡੇਜਾ ਦਾ ਸ਼ਿਕਾਰ ਬਣੇ। ਟੀ ਬ੍ਰੇਕ ਮਗਰੋਂ ਟੀਮ ਨੂੰ ਚੌਥਾ ਝਟਕਾ ਹੈਰੀ ਬਰੁੱਕ ਦੇ ਰੂਪ ਵਿੱਚ ਲੱਗਾ, ਜੋ ਕਿ ਇੱਕ ਸੌ ਤਿਹੱਤਰ ਦੌੜਾਂ ਦੇ ਟੀਮ ਸਕੋਰ ਤੇ ਆਊਟ ਹੋਇਆ। ਬਰੁੱਕ ਨੂੰ ਤੇਜ਼ ਗੇਂਦਬਾਜ਼ ਜਸਪ੍ਰੀਤ ਬੁਮਰਾਹ ਨੇ ਆਊਟ ਕੀਤਾ। ਮੈਚ ਦੌਰਾਨ ਵਿਕਟ ਕੀਪਰ ਰਿਸ਼ਭ ਪੰਤ ਨੂੰ ਉਂਗਲੀ ਤੇ ਸੱਟ ਲੱਗਣ ਕਾਰਨ ਮੈਦਾਨ ਵਿੱਚੋਂ ਬਾਹਰ ਜਾਣਾ ਪਿਆ। ਉਹਨਾਂ ਦੀ ਥਾਂ ਤੇ ਧਰੁਵ ਜੁਰੇਲ ਨੇ ਵਿਕਟਾਂ ਪਿਛਲੀ ਜ਼ਿੰਮੇਵਾਰੀ ਸੰਭਾਲੀ। ਟੈਨਿਸ ਖਿਡਾਰਨ ਰਾਧਿਕਾ ਯਾਦਵ ਦੀ ਗੁਰੂਗ੍ਰਾਮ ਵਿੱਚ ਉਸਦੇ ਹੀ ਪਿਤਾ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਗੁਰੂਗ੍ਰਾਮ ਦੇ ਸੁਸ਼ਾਂਤ ਲੋਕ ਵਿੱਚ ਵੀਰਵਾਰ ਨੂੰ ਇੱਕ ਰਾਜ ਪੱਧਰੀ ਟੈਨਿਸ ਖਿਡਾਰਨ ਦੀ ਉਸਦੇ ਪਿਤਾ ਨੇ ਹੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਪੁਲਿਸ ਨੇ ਦੋਸ਼ੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ। ਕਿਹਾ ਜਾ ਰਿਹਾ ਹੈ ਕਿ ਉਸ ਨੂੰ ਆਪਣੀ ਹੀ ਧੀ ਦਾ ਰੀਲ ਬਣਾਉਣਾ ਪਸੰਦ ਨਹੀਂ ਸੀ। ਹਾਲਾਂਕਿ ਪੁਲਿਸ ਦੇ ਅਨੁਸਾਰ ਰਾਧਿਕਾ ਇੱਕ ਟੈਨਿਸ ਅਕੈਡਮੀ ਚਲਾਉਂਦੀ ਸੀ ਅਤੇ ਉਸ ਦਾ ਪਿਤਾ ਉਸ ਦੀ ਅਕੈਡਮੀ ਚਲਾਉਣ ਤੋਂ ਵੀ ਖੁਸ਼ ਨਹੀਂ ਸੀ। ਜਾਣਕਾਰੀ ਦੇ ਅਨੁਸਾਰ ਪੱਚੀ ਸਾਲਾ ਰਾਧਿਕਾ ਯਾਦਵ ਆਪਣੇ ਪਰਿਵਾਰ ਨਾਲ ਰਹਿੰਦੀ ਸੀ ਅਤੇ ਇੰਸਟਾਗ੍ਰਾਮ ਤੇ ਰੀਲ ਬਣਾਉਣ ਦੀ ਸ਼ੌਕੀਨ ਸੀ। ਉਸ ਦੇ ਪਿਤਾ ਦੀਪਕ ਨੂੰ ਇਹ ਪਸੰਦ ਨਹੀਂ ਸੀ। ਘਰ ਵਿੱਚ ਇਸ ਗੱਲ ਨੂੰ ਲੈ ਕੇ ਅਕਸਰ ਹੀ ਪਿਤਾ ਅਤੇ ਧੀ ਵਿਚਕਾਰ ਲੜਾਈ ਹੁੰਦੀ ਰਹਿੰਦੀ ਸੀ। ਵੀਰਵਾਰ ਦੁਪਹਿਰ ਨੂੰ ਦੋਵਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ। ਇਸ ਦੌਰਾਨ ਉਸਦੇ ਪਿਤਾ ਨੇ ਆਪਣੀ ਰਿਵਾਲਵਰ ਤੋਂ ਰਾਧਿਕਾ ਨੂੰ ਗੋਲੀਆਂ ਮਾਰ ਦਿੱਤੀਆਂ। ਰਾਧਿਕਾ ਦੇ ਚਾਚੇ ਦੀ ਸ਼ਿਕਾਇਤ ਤੇ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਦੋਸ਼ੀ ਦੀਪਕ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ। ਘਟਨਾ ਵਿੱਚ ਵਰਤਿਆ ਗਿਆ ਲਾਇਸੈਂਸੀ ਰਿਵਾਲਵਰ ਪੁਲਿਸ ਨੇ ਬਰਾਮਦ ਕਰ ਲਿਆ ਹੈ। YouTube ਦਾ ਵੱਡਾ ਫੈਸਲਾ, ਦਸ ਸਾਲ ਪੁਰਾਣੇ ਫੀਚਰ ਨੂੰ ਕਰ ਰਿਹਾ ਹੈ ਬੰਦ, ਕ੍ਰੀਏਟਰਸ ਲਈ ਪੈਸਾ ਕਮਾਉਣਾ ਹੋ ਜਾਵੇਗਾ ਮੁਸ਼ਕਿਲ। YouTube Creators ਲਈ ਇੱਕ ਵੱਡੀ ਚੁਣੌਤੀ ਸਾਹਮਣੇ ਆਈ ਹੈ। YouTube ਨੇ ਆਪਣੇ ਟ੍ਰੈਂਡਿੰਗ ਪੇਜ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ, ਜੋ ਸਾਲਾਂ ਤੋਂ ਯੂਜ਼ਰਸ ਨੂੰ ਪ੍ਰਸਿੱਧ ਕੰਟੈਂਟ ਬਾਰੇ ਜਾਣਕਾਰੀ ਦਿੰਦਾ ਸੀ। ਹਾਲਾਂਕਿ YouTube ਇਸ ਦੀ ਜਗ੍ਹਾ ਇੱਕ ਨਵਾਂ ਫੀਚਰ ਲਿਆ ਰਿਹਾ ਹੈ। ਕੰਪਨੀ ਆਪਣਾ ਟ੍ਰੈਂਡਿੰਗ ਪੇਜ ਬੰਦ ਕਰ ਰਹੀ ਹੈ। ਇਸ ਸਾਲ ਪੁਰਾਣੇ YouTube feature ਰਾਹੀਂ ਲੋਕਾਂ ਨੂੰ ਪਤਾ ਹੁੰਦਾ ਸੀ ਕਿ ਟ੍ਰੈਂਡਿੰਗ ਵਿੱਚ ਕੀ ਚੱਲ ਰਿਹਾ ਹੈ, ਜਿਸ ਤਰ੍ਹਾਂ ਕ੍ਰੀਏਟਰਸ ਉਸ ਦੇ ਆਧਾਰ ਤੇ ਕੰਟੈਂਟ ਬਣਾਉਂਦੇ ਸਨ, ਜਿਸ ਨਾਲ ਇਸ ਦੇ ਵਾਇਰਲ ਹੋਣ ਦੀ ਸੰਭਾਵਨਾ ਵੱਧ ਜਾਂਦੀ ਸੀ। ਹੁਣ ਕ੍ਰੀਏਟਰਸ ਕੋਲ ਇਹ ਆਪਸ਼ਨ ਨਹੀਂ ਹੋਵੇਗਾ। ਹਾਲਾਂਕਿ ਇਸ ਦੀ ਬਜਾਏ ਕੰਪਨੀ ਯੂਜ਼ਰਸ ਨੂੰ ਪ੍ਰਸਿੱਧ ਕੰਟੈਂਟ ਸਮੱਗਰੀ ਬਾਰੇ ਇੱਕ ਨਵੇਂ ਤਰੀਕੇ ਨਾਲ ਦਿਖਾਏਗੀ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਕੰਪਨੀ ਨੇ ਐਲਾਨ ਕੀਤਾ ਸੀ ਕਿ ਪੰਦਰਾਂ ਜੁਲਾਈ ਤੋਂ YouTube ਦੀ ਮੋਨੇਟਾਈਜੇਸ਼ਨ ਨੀਤੀ ਵਿੱਚ ਬਦਲਾਵ ਹੋਵੇਗਾ। ਇਸ ਦੇ ਤਹਿਤ ਕੰਪਨੀ ਵੱਡੇ ਪੱਧਰ ਤੇ ਤਿਆਰ ਕੀਤੀ ਜਾਣ ਵਾਲੀ ਕੰਟੈਂਟ ਤੇ ਸਖਤ ਹੋਵੇਗੀ। ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਬਾਅਦ ਸਿਰਫ ਉਹ ਕ੍ਰੀਏਟਰਸ YouTube ਰਾਹੀਂ ਕਮਾਈ ਕਰ ਸਕਣਗੇ ਜਿਨ੍ਹਾਂ ਦਾ ਕੰਟੈਂਟ ਨਵਾਂ ਅਤੇ ਅਸਲੀ ਹੋਵੇਗਾ। ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਕੰਪਨੀ ਨੇ ਇਹ ਟੈਬ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਲਾਂਚ ਕੀਤਾ ਸੀ। ਪਿਛਲੇ ਦਸ ਸਾਲਾਂ ਤੋਂ ਟ੍ਰੈਂਡਿੰਗ ਟੈਬ YouTube ਦੇ ਗਲੋਬਲ ਉਪਭੋਗਤਾ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ। ਜੇਕਰ ਤੁਸੀਂ ਨਹੀਂ ਜਾਣਦੇ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਟੈਬ ਦੇ ਤਹਿਤ YouTube ਉਹਨਾਂ ਵੀਡੀਓਜ਼ ਨੂੰ ਹਾਈਲਾਈਟ ਕਰਦਾ ਸੀ ਜੋ ਲੋਕਾਂ ਵਿੱਚ ਤੇਜ਼ੀ ਨਾਲ ਪ੍ਰਸਿੱਧ ਹੋ ਰਹੇ ਸਨ। ਇਸ ਟੈਬ ਵਿੱਚ ਜ਼ਿਆਦਾਤਰ ਵਾਇਰਲ ਸਨਸਨੀ ਖਬਰਾਂ ਦੀ ਹਾਈਲਾਈਟਸ, ਸੰਗੀਤ ਰਿਲੀਜ਼ ਅਤੇ Google ਦੇ ਵੀਡੀਓ ਪਲੇਟਫਾਰਮ ਨਾਲ ਸੰਬੰਧਿਤ ਬਹੁਤ ਸਾਰੇ ਵੀਡੀਓਜ਼ ਹੁੰਦੇ ਸਨ। ਤੇ ਇਹ ਸਨ ਹੁਣ ਤੱਕ ਦੀਆਂ ਖਾਸ ਖਬਰਾਂ। ਨਵੀਆਂ ਤੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।